ਹੈ ਬਾਬਾ ਗੁਰਜੀਤ ਸਿੰਘ ਜੀ, ਇਹ ਆਪਣੀਆਂ ਵਿਚਾਰਾਂ ਪ੍ਰਾਰੰਭ ਕਰਨ ਜੀ।
ਵਾਹਿਗੁਰੂ। ਸ੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਵੋ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਘਨਨ ਕੇ ਨਾਸਕ, ਹਰਿ ਗੋਬਿੰਦ ਸੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ, ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਸ੍ਰੀ ਗੁਰੂ ਬਚਨ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਜੋ ਆਪਾਂ ਵੱਡੇ ਭਾਗਾਂ ਦਾ ਸਦਕਾ ਜਗਤ ਗੁਰੂ, ਸਮਰੱਥ ਗੁਰੂ, ਪ੍ਰਤੱਖ ਗੁਰੂ, ਗੁਰੂਆਂ ਦੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਆਪਾਂ ਸੁਭਾਏਮਾਨ ਹਾਂ ਸਭ ਸੰਗਤਾਂ। ਸੋ ਜਿਵੇਂ ਕਿ ਜਿਹੜਾ ਇਹ ਸਮਾਗਮ ਸਤਪੁਰਸ਼ਾਂ ਦੀ ਬਰਸੀ ਦਾ ਸਮਾਗਮ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਪਹਿਲਾ ਪ੍ਰਕਾਸ਼, ਉਹ ਸਮਾਗਮ ਮਨਾਉਂਦੇ ਹੋਏ ਸਤਿਪੁਰਸ਼ਾਂ ਨੇ ਯਤਨ ਕੀਤਾ, ਸੰਗਤਾਂ ਦਾ ਜੋੜ ਮੇਲ ਬਣਾਇਆ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੋਣਾ, ਜੋ ਕਿ ਬਹੁਤ ਵੱਡੀ ਦੁਨੀਆ ਦੇ ਵਿੱਚ, ਤਵਾਰੀਖ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਸੀ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਇਸ ਧਰਤੀ ਤੇ ਜੋ ਵੀ ਧਰਮ ਗ੍ਰੰਥ ਰਚਨਾ ਹੋਈ ਸੀ, ਜਿੰਨੇ ਵੀ ਧਰਮ ਗ੍ਰੰਥ ਸੀ, ਉਹਨਾਂ ਨੂੰ ਪੜ੍ਹਨ ਵਾਲੀ ਵੀ ਇੱਕ ਵਿਸ਼ੇਸ਼ ਜਮਾਤ ਸੀ ਕਿ ਬ੍ਰਾਹਮਣ ਤੋਂ ਬਗੈਰ ਹੋਰ ਕੋਈ ਧਰਮ ਗ੍ਰੰਥ ਪੜ੍ਹ ਨਹੀਂ ਸਕਦਾ। ਸੋ ਸਭ ਤੋਂ ਵੱਡੀ ਤਾਂ ਇਹੋ ਹੀ, ਸਾਧ ਸੰਗਤ, ਸਾਡੇ ਲਈ ਕ੍ਰਾਂਤੀ ਹੈ ਕਿ ਸਾਨੂੰ ਸਾਰਿਆਂ ਨੂੰ ਪੜ੍ਹਨ ਦਾ ਉਪਦੇਸ਼ ਹੈ। ਤੁਸੀਂ ਸੋਚੋ, ਜਿਸ ਵੇਲੇ ਜਿਹੜੇ ਆਪਾਂ ਸਾਧ ਸੰਗਤ ਪਿੰਡਾਂ ਦੇ ਲੋਕ, ਕੰਮਾਂ ਕਾਰਾਂ ਵਾਲੇ, ਜਿਨ੍ਹਾਂ ਦੇ ਵਿੱਚ ਜਿਵੇਂ ਕਿ ਬ੍ਰਾਹਮਣ ਨੇ ਇਨਸਾਨ ਦੀ ਵੀ ਕੈਟਾਗਰੀ ਬਣਾ ਦਿੱਤੀ ਵੱਖ-ਵੱਖ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹ ਤਾਂ ਗੁਰੂ ਦੇ ਘਰ ਦਾ ਹੋਕਾ ਸੀ, ਪਰ ਇਹਦੋਂ ਪਹਿਲਾਂ ਸਾਂਝਾ ਉਪਦੇਸ਼ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਹਿਲਾਂ ਸਾਨੂੰ ਜਿਹੜੇ ਅਸੀਂ ਦੱਬੇ ਕੁਚਲੇ ਪਿੰਡਾਂ ਵਾਲੇ ਲੋਕ ਸੀ, ਸਾਨੂੰ ਭਾਈ ਪੜ੍ਹਨ ਦਾ ਉਪਦੇਸ਼ ਨਹੀਂ ਸੀ। ਹੁਣ ਇੱਥੇ ਸਮਾਂ ਆਪਣੇ ਕੋਲ ਸੀਮਤ ਹੈ। ਇੱਥੋਂ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਜਿਹੜਾ ਸ਼ੂਦਰ ਹੈ, ਉਹ ਤਾਂ ਧਰਮ ਗ੍ਰੰਥ ਸੁਣ ਵੀ ਨਹੀਂ ਸਕਦਾ, ਪੜ੍ਹਨਾ ਤੇ ਬਹੁਤ ਦੂਰ ਦੀ ਗੱਲ ਹੈ, ਉਹ ਤੇ ਸੁਣ ਵੀ ਨਹੀਂ ਸਕਦਾ ਸੀ। ਵਿੱਦਿਆ ਸੀ ਜਿਹੜੀ, ਪੜ੍ਹਾਈ ਸੀ, ਉਹਦੇ ਵਿੱਚ 100% ਰਿਜ਼ਰਵੇਸ਼ਨ ਸੀਗਾ, 100% ਰਾਖਵਾਂ ਸੀ ਇੱਕੋ ਹੀ ਕਲਾਸ ਵਾਸਤੇ, ਵੀ ਸਿਰਫ ਬ੍ਰਾਹਮਣ ਪੜ੍ਹ ਸਕਦਾ ਹੈ, ਹੋਰ ਨਹੀਂ ਕੋਈ ਪੜ੍ਹ ਸਕਦਾ। ਸਾਧ ਸੰਗਤ, ਦੁਨੀਆ ਦੀ ਤਵਾਰੀਖ ਦੱਸਦੀ ਹੈ, ਲਗਭਗ 3000 ਸਾਲ ਤੱਕ ਇਹ ਰਿਜ਼ਰਵੇਸ਼ਨ ਬਣੀ ਰਹੀ ਕਿ ਇੱਕੋ ਹੀ ਕਲਾਸ ਪੜ੍ਹ ਸਕਦੀ ਹੈ, ਉਹੀ ਅੱਗੇ ਉਪਦੇਸ਼ ਦੇ ਸਕਦੇ ਹੈ। ਸ਼ੂਦਰ ਜਿਹੜੇ ਅਖੌਤੀ ਸ਼ੂਦਰ ਕਿਹਾ ਗਿਆ ਜਿਨ੍ਹਾਂ ਨੂੰ, ਹਾਲਾਂਕਿ ਗੁਰਮਤਿ ਦੇ ਵਿੱਚ ਨਹੀਂ, ਗੁਰੂ ਮਹਾਰਾਜ ਨੇ ਤੇ ਮਹਾਰਾਜ ਕਹਿੰਦੇ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਨਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਮਹਾਰਾਜ ਨੇ ਤਾਂ ਇਹ ਉਪਦੇਸ਼ ਦਿੱਤਾ ਸੀ, ਪਰ ਜਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਉਣ ਤੋਂ ਪਹਿਲਾਂ ਸਾਧ ਸੰਗਤ ਕੋਈ ਇਦਾਂ ਜਿਵੇਂ ਆਪਾਂ ਹੁਣ ਬੈਠੇ ਆ, ਇਦਾਂ ਨਹੀਂ ਸੀ ਕੋਈ ਬੈਠ ਸਕਦਾ, ਇਦਾਂ ਨਹੀਂ ਸੀ ਕੋਈ ਪੜ੍ਹ ਸਕਦਾ। ਤੁਹਾਡੇ ਵਿੱਚੋਂ ਕੋਈ ਵੀ ਉੱਠ ਕੇ ਗੁਰਬਾਣੀ ਪੜ੍ਹ ਸਕਦਾ ਹੈ, ਕੋਈ ਵੀ ਉੱਠ ਕੇ ਸੁਣ ਸਕਦਾ ਹੈ, ਸਾਧ ਸੰਗਤ ਬਾਣੀ ਦੀ ਵਿਚਾਰ ਕਰ ਸਕਦਾ ਹੈ। ਪਰ ਜਿਹੜਾ ਕਿ ਇਹ ਗੁਰੂ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਜੋ ਇਸ ਧਰਤੀ ਦੀ ਸਾਧ ਸੰਗਤ ਹਿੰਦੁਸਤਾਨ ਦੀ ਰੀਤ ਰਿਵਾਜ ਸੀ, ਉਹ ਸਿਰਫ ਇੱਕੋ ਹੀ ਕਲਾਸ ਜਿਹਨੂੰ ਬ੍ਰਾਹਮਣ ਕਿਹਾ ਗਿਆ, ਉਹੀ ਪੜ੍ਹ ਸਕਦੇ ਸੀ। ਉਹਨਾਂ ਨੂੰ ਹੀ ਉਪਦੇਸ਼ ਸੀ ਪੜ੍ਹਨ ਦਾ, ਉਹੀ ਪੜ੍ਹਦੇ ਸੀ, ਹੋਰਾਂ ਵਾਸਤੇ ਬਿਲਕੁਲ ਮਨਾਹੀ ਸੀ। ਤੁਸੀਂ ਇਹ ਦੇਖੋ ਵੀ ਜੇ ਅਸੀਂ ਇਸ ਨੂੰ ਮਹਿਸੂਸ ਕਰੀਏ, ਕਿੱਡੀ ਵੱਡੀ ਕ੍ਰਾਂਤੀ ਸੀ ਕਿ ਜਦੋਂ ਕੁਝ ਲੋਕਾਂ ਨੂੰ ਸਾਧ ਸੰਗਤ ਵਾਂਝਾ ਕੀਤਾ ਗਿਆ ਹੋਵੇ ਵਿੱਦਿਆ ਤੋਂ, ਉਹਨਾਂ ਨੂੰ ਇਹ ਕਿਹਾ ਜਾਵੇ ਵੀ ਤੁਸੀਂ ਪੜ੍ਹ ਨਹੀਂ ਸਕਦੇ, ਸੁਣ ਨਹੀਂ ਸਕਦੇ। ਖੱਤਰੀਆਂ ਨੂੰ ਉਪਦੇਸ਼ ਸੀ, ਸੁਣ ਸਕਦੇ ਹੋ ਪਰ ਤੁਸੀਂ ਪੜ੍ਹ ਨਹੀਂ ਸਕਦੇ, ਤੁਹਾਡਾ ਕੰਮ ਹੈ ਯੁੱਧ ਕਰਨਾ। ਵੈਸ਼ਾਂ ਨੂੰ ਵੀ ਇਹੀ ਉਪਦੇਸ਼ ਸੀ ਵੀ ਸੁਣ ਸਕਦੇ ਹੋ ਤੇ ਤੁਸੀਂ ਖੇਤੀਬਾੜੀ ਕਰਨ ਵਾਲੇ ਹੋ, ਭਾਵੇਂ ਵਪਾਰ ਕਰਨ ਵਾਲੇ ਹੋ, ਦਾਨ ਪੁੰਨ ਕਰ ਸਕਦੇ ਹੋ, ਬ੍ਰਾਹਮਣ ਨੂੰ ਘਰੇ ਬੁਲਾ ਕੇ ਪੂਜਾ ਪਾਠ ਕਰਵਾ ਸਕਦੇ ਹੋ, ਉਹਨੂੰ ਦਕਸ਼ਣਾ ਦੇ ਸਕਦੇ ਹੋ, ਪਰ ਤੁਸੀਂ ਆਪ ਨਹੀਂ ਕੁਝ ਕਰ ਸਕਦੇ। ਅੱਜ ਵੀ ਹੈਗਾ ਇਹ, ਇਹ ਨਹੀਂ ਵੀ ਉਦੋਂ ਸੀ, ਅੱਜ ਵੀ ਜਿਹੜਾ ਹਿੰਦੂ ਸਮਾਜ ਦੇ ਵਿੱਚ ਤੁਸੀਂ ਕਿਸੇ ਮੰਦਿਰ ਦੇ ਵਿੱਚ ਵੀ ਨਾ ਤੁਸੀਂ ਕੋਈ ਬ੍ਰਾਹਮਣ ਤੋਂ ਬਗੈਰ ਕਿਸੇ ਹੋਰ ਜਾਤੀ ਦਾ ਕੋਈ ਪੁਜਾਰੀ ਨਹੀਂ ਦੇਖੋਗੇ, ਭਾਵੇਂ ਸਾਰਾ ਹਿੰਦੁਸਤਾਨ ਘੁੰਮ ਲਓ। ਛੋਟਾ ਜਿਹਾ ਵੀ ਕੋਈ ਮੰਦਿਰ ਹੋਵੇ, ਉਹਦੇ ਵਿੱਚ ਵੀ ਸਾਧ ਸੰਗਤ ਬ੍ਰਾਹਮਣ ਤੋਂ ਬਗੈਰ ਕੋਈ ਪੁਜਾਰੀ ਨਹੀਂ ਲੱਗ ਸਕਦਾ। ਤੇ ਸਾਡੀ ਗੁਰਮਤਿ ਦੀ ਕਿੱਡੀ ਵੱਡੀ ਵਿਸ਼ੇਸ਼ਤਾ ਹੈ ਕਿ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਧ ਸੰਗਤ ਉਹਨਾਂ ਸ਼੍ਰੇਣੀਆਂ ਵਿੱਚੋਂ ਹੋਏ ਨੇ ਜਿਨ੍ਹਾਂ ਨੂੰ ਨੀਵੇਂ ਮੰਨਿਆ ਗਿਆ। ਹਾਲਾਂਕਿ ਗੁਰਮਤਿ ਨਹੀਂ ਨੀਵਾਂ ਮੰਨਦੀ, ਗੁਰਮਤਿ ਮਹਾਰਾਜ ਨੇ ਤੇ ਬਰਾਬਰਤਾ ਬਖਸ਼ੀ ਹੈ, ਪਰ ਸਾਧ ਸੰਗਤ ਇਹ ਵਿਸ਼ੇਸ਼ਤਾ ਹੈ ਗੁਰੂ ਦੇ ਘਰ ਦੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ, ਉਦੋਂ ਪਹਿਲਾਂ ਜਿਹੜੇ ਕਿ ਹੁਣ ਇਸ ਦੁਨੀਆ ਵਿੱਚ ਹੈ ਨਹੀਂ, ਗਿਆਨੀ ਤਰਲੋਚਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਹੋਏ ਸੀ। ਉਹ ਵੀ ਭਾਵੇਂ ਅਖੌਤੀ ਨੀਵੀਂ ਕਹੀ ਜਾਣ ਵਾਲੀ ਉਹਨਾਂ ਦੀ ਜਾਤੀ ਸੀ, ਪਰ ਸਾਧ ਸੰਗਤ ਇਹ ਅੱਜ ਵੀ ਬਰਕਰਾਰ ਹੈ ਹਿੰਦੂ ਸਮਾਜ ਦੇ ਵਿੱਚ ਇਹ ਸਿਧਾਂਤ। ਆ ਪਿੱਛੇ ਜੇ ਇੱਕ ਕਾਫੀ ਖਬਰ ਉੱਡੀ ਸੀ ਮੀਡੀਆ ਦੇ ਵਿੱਚ, ਕੋਈ ਜਾਦਵ ਸੀ ਨਾ, ਉਹ ਜਾਦਵ ਕਥਾ ਕਰਦਾ ਹੁੰਦਾ ਸੀ ਹਿੰਦੂ ਧਰਮ ਗ੍ਰੰਥਾਂ ਦੀ, ਉਹਨਾਂ ਦੇ ਸਮਾਗਮਾਂ ਵਿੱਚ ਜਾ ਕੇ ਕਥਾ ਵਾਰਤਾ ਕਰਨੀ। ਤੇ ਜਦੋਂ ਕਿਤੇ ਉਹਦਾ ਪਤਾ ਲੱਗ ਗਿਆ ਵੀ ਇਹ ਤਾਂ ਪਿੱਛੋਂ ਹੈ ਜਿਹੜਾ, ਇਹ ਜਾਦਵ ਕੁਲ ਦਾ ਹੈ, ਬ੍ਰਾਹਮਣ ਨਹੀਂ ਹੈ, ਸਾਧ ਸੰਗਤ ਉੱਥੇ ਉਹਨਾਂ ਨਾਲ ਬੜਾ ਮਾੜਾ ਵਿਵਹਾਰ ਕੀਤਾ ਗਿਆ। ਤੁਸੀਂ ਸੁਣਿਆ ਹੋਊਗਾ, ਮੀਡੀਆ ਦੇ ਵਿੱਚ ਆਈ ਸੀ ਇਹ ਗੱਲ। ਉੱਥੇ ਉਹਨਾਂ ਨੇ ਮਾਰ ਕੁਟਾਈ ਕੀਤੀ, ਉਹਨਾਂ ਨੂੰ ਬੇਇੱਜ਼ਤ ਕਰਕੇ ਉੱਥੋਂ ਭੇਜਿਆ ਗਿਆ। ਕਹਿੰਦੇ ਤੁਸੀਂ ਯਾਦਵ ਹੋ ਕੇ ਤੁਸੀਂ ਕਥਾ ਕਿਵੇਂ ਕਰ ਸਕਦੇ ਹੋ, ਤੁਸੀਂ ਕਿਵੇਂ ਉਪਦੇਸ਼ ਦੇ ਸਕਦੇ ਹੋ ਹਿੰਦੂ ਧਰਮ ਗ੍ਰੰਥਾਂ ਦਾ? ਇਸ ਕਰਕੇ ਇਹ ਬਹੁਤ ਵੱਡੀ ਕ੍ਰਾਂਤੀ ਸੀ ਦੁਨੀਆ ਦੇ ਵਿੱਚ, ਜਦੋਂ ਚੌਂ ਵਰਨਾਂ ਨੂੰ ਇਕੱਠੇ ਬਿਠਾ ਦਿੱਤਾ ਪੰਗਤ ਦੇ ਵਿੱਚ, ਇੱਕੋ ਹੀ ਸੰਗਤ, ਇੱਕੋ ਹੀ ਪੰਗਤ। ਜਿਨ੍ਹਾਂ ਨੂੰ ਕਿ ਨੇੜੇ ਆਉਣ ਦੀ ਮਨਾਹੀ ਸੀ, ਮਹਾਰਾਜ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਥਾਂ ਤੇ ਬਿਠਾਇਆ। ਚੌਂ ਵਰਨਾਂ ਨੂੰ ਇਕੱਠਾ ਹੀ ਉਪਦੇਸ਼ ਦਿੱਤਾ, ਭਾਈ ਕੋਈ ਗਾਵੇ ਕੋ ਸੁਣੈ, ਕੋਈ ਕਰੈ ਵਿਚਾਰ, ਕੋਈ ਗਾਵੇ, ਕੋਈ ਪੜ੍ਹੇ, ਕੋਈ ਵਿਚਾਰ ਕਰੇ। ਇਸ ਕਰਕੇ ਇਹ ਸਤਿਗੁਰੂ ਦੇ ਘਰ ਦੀ ਨਿਆਰੀ ਸੋਭਾ ਹੈ ਭਾਈ। ਮਹਾਰਾਜ ਦੇ ਘਰ ਦੀਆਂ ਬਖਸ਼ਿਸ਼ਾਂ ਨੇ ਕਿ ਅਸੀਂ ਅੱਜ ਕੋਈ ਵੀ ਵਿੱਦਿਆ ਪੜ੍ਹ ਸਕਦਾ ਹੈ, ਕੋਈ ਵੀ ਉਪਦੇਸ਼ ਦੇ ਸਕਦਾ ਹੈ, ਕੋਈ ਗਿਆਨੀ ਬਣ ਸਕਦਾ ਹੈ, ਕੋਈ ਕਥਾਵਾਚਕ ਬਣ ਸਕਦਾ ਹੈ, ਕੋਈ ਸਾਧ ਸੰਗਤ ਇੱਥੋਂ ਤੱਕ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਲਾਏ ਗਏ। ਭਾਵੇਂ ਆਪਾਂ ਸ਼੍ਰੋਮਣੀ ਕਮੇਟੀ ਨੂੰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕਹਿੰਦੇ ਸ਼੍ਰੋਮਣੀ ਕਮੇਟੀ ਸਹੀ ਢੰਗ ਨਾਲ ਨਹੀਂ ਕੰਮ ਕਰ ਰਹੀ, ਪਰ ਤੁਸੀਂ ਅੱਜ ਵੀ ਦੇਖ ਲਓ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ ਵੇਖੀ ਜਾਂਦੀ। ਜੇ ਕਿਸੇ ਨੂੰ ਗ੍ਰੰਥੀ ਸਿੰਘ ਰੱਖਣਾ ਹੈ, ਕਿਸੇ ਨੂੰ ਜਥੇਦਾਰ ਲਾਉਣਾ ਹੈ, ਕਦੇ ਨਹੀਂ ਜਾਤ ਪਾਤ ਵੇਖੀ ਜਾਂਦੀ। ਇੱਥੋਂ ਤੱਕ ਇੱਕ ਰਸਾਲਾ ਛਪਦਾ ਗੁਰਮਤਿ ਪ੍ਰਕਾਸ਼, ਤੁਸੀਂ ਉਹਦੇ ਵਿੱਚ ਕੋਈ ਲੇਖ ਲਿਖ ਕੇ ਭੇਜ ਦਿਓ ਤੇ ਪਿੱਛੇ ਤੁਸੀਂ ਆਪਣਾ ਗੋਤ ਲਾ ਦਿਓ ਜਾਂ ਆਪਣੀ ਕੋਈ ਜਾਤ ਲਾ ਦਿਓ। ਪਿੱਛੇ ਜੇ ਤੁਸੀਂ ਗੋਤ ਵੀ ਲਾ ਦਿਓ ਨਾ ਵੀ ਫਲਾਨਾ ਸਿੱਧੂ, ਬਰਿਆਮ ਸਿੰਘ ਸਿੱਧੂ ਜਾਂ ਕੁਲਵੰਤ ਸਿੰਘ ਗਰੇਵਾਲ, ਜੇ ਉਹਨਾਂ ਕੋਲੇ ਈਮੇਲ ਭੇਜੋਗੇ, ਲੇਖ ਭੇਜੋਗੇ, ਉਹਨਾਂ ਨੇ ਤੁਹਾਡਾ ਵਾਪਸ ਕਰ ਦੇਣਾ। ਤੁਹਾਡਾ ਗੋਤ ਨਹੀਂ ਪਿੱਛੇ ਲਿਖਿਆ ਜਾਊਗਾ, ਜਾਤ ਨਹੀਂ ਲਿਖੀ ਜਾਊਗੀ। ਇਸ ਕਰਕੇ ਭਾਵੇਂ ਸ਼੍ਰੋਮਣੀ ਕਮੇਟੀ ਵੀ ਬਹੁਤ ਸਟੇਟ ਦੇ ਪ੍ਰਭਾਵ ਦੇ ਥੱਲੇ ਹੈ, ਪਰ ਫਿਰ ਵੀ ਸਾਧ ਸੰਗਤ ਕੁਝ ਸਿਧਾਂਤ ਅਜੇ ਵੀ ਬਰਕਰਾਰ ਨੇ। ਕਿਉਂ? ਕਿਉਂਕਿ ਸਾਡੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਹੁਕਮ ਹੈ, ਇਹਦੀ ਉਲੰਘਣਾ ਕੌਣ ਕਰ ਸਕਦਾ? ਜਦੋਂ ਮਹਾਰਾਜ ਨੇ ਕਹਿਤਾ ਭਾਈ ਕੋਈ ਗਾਵੇ ਕੋ ਸੁਣੈ, ਕੋਈ ਵੀ ਗਾ ਸਕਦਾ, ਕੋਈ ਪੜ੍ਹ ਸਕਦਾ। ਇਸ ਕਰਕੇ ਸਤਿਗੁਰੂ ਦੇ ਘਰ ਦੀ ਇਹ ਬਹੁਤ ਵੱਡੀ ਕ੍ਰਾਂਤੀ ਹੋਈ ਸੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। ਮਹਾਰਾਜ ਨੇ ਆਖਿਆ ਸੀ ਪੰਜਵੇਂ ਪਾਤਸ਼ਾਹ ਨੇ, ਸਤਿਗੁਰ ਕੇਰ ਸਰੀਰ ਜੋ ਸਰਬ ਸਮੈ ਸਭ ਨਾ ਦਰਸੈ ਹੈ। ਕਹਿੰਦੇ ਸਤਿਗੁਰੂ ਦਾ ਸਰੀਰ ਹੈ ਜਿਹੜਾ ਭਾਈ, ਉਹ ਇੱਕੇ ਸਮੇਂ ਬਹੁਤੀਆਂ ਥਾਵਾਂ ਤੇ ਪ੍ਰਗਟ ਨਹੀਂ ਹੋ ਸਕਦਾ। ਗ੍ਰੰਥ ਹਿਰਦਾ ਗੁਰ ਕੋ ਇਹ ਜਾਣੋ। ਮਹਾਰਾਜ ਕਹਿੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਇਹ ਸਾਡਾ ਹਿਰਦਾ ਹੈ। ਉੱਤਮ ਹੈ ਸਭ ਕਾਲ ਰਹੈ ਹੈ, ਇਹ ਉੱਤਮ ਹੈ ਸਾਰੇ ਕਾਲਾਂ ਵਿੱਚ। ਭਾਵੇਂ ਅੱਜ ਤੋਂ ਬਾਅਦ ਹਜ਼ਾਰਾਂ ਸਾਲ ਬੀਤ ਜਾਣ, ਤਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਹਮੇਸ਼ਾ ਉੱਤਮ ਹੀ ਰਹਿਣਾ ਹੈ। ਇਹੀ ਸਿਧਾਂਤ ਰਹਿਣਾ, ਕੋਈ ਵੀ ਗਾ ਸਕਦਾ, ਕੋਈ ਵੀ ਪੜ੍ਹ ਸਕਦਾ। ਇਸ ਕਰਕੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਕਿਹਾ ਸੀ, ਪੂਜੋ ਚੰਦਨ ਕੇਸਰ ਕੋ ਕਿਸ, ਧੂਪ ਧੁਖਾਏ ਕੈ ਫੂਲ ਚੜ੍ਹੈ ਹੈ। ਕਹਿੰਦੇ ਭਾਈ ਧੂਪ ਵੀ ਧੁਖਾਓ, ਫੂਲ ਵੀ ਚੜ੍ਹਾਓ, ਫੁੱਲ ਵੀ ਮੱਥਾ ਟੇਕੋ। ਸਾਨੂੰ ਇੰਨੇ ਸੰਕੀਰਨ ਸੋਚ ਵਾਲੇ ਨਹੀਂ ਬਣਾਇਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਬਤ ਦਸਮ ਪਾਤਸ਼ਾਹ ਦਾ ਹੁਕਮ ਆ ਗਿਆ, ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਕਿਸੇ ਇੱਕ ਵਰਨ ਦੇ ਸਿੱਖ ਨੂੰ ਨਹੀਂ ਕਿਹਾ, ਸਾਰੇ ਵਰਨਾਂ ਨੂੰ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸਤਿਗੁਰਾਂ ਦੀ ਪ੍ਰਗਟ ਦੇਹ ਹੈ, ਜਿਹਨੂੰ ਕਿ ਆਪਾਂ ਓਡੇ ਹੀ ਸਤਿਕਾਰ ਨਾਲ ਆਪਾਂ ਨਮਸਕਾਰ ਕਰਦੇ ਹਾਂ। ਇਸ ਕਰਕੇ ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇ। ਸੋ ਇਹ ਗੁਰੂ ਦੇ ਘਰ ਦੀਆਂ ਨਿਆਮਤਾਂ ਨੇ ਸਾਧ ਸੰਗਤ, ਸਾਨੂੰ ਇਹ ਪਹਿਚਾਣ ਕਰਨੀ ਚਾਹੀਦੀ ਹੈ ਕਿ ਜਿੰਨਾ ਗਰੀਬ ਨਵਾਜ ਗੁਰੂ ਘਰ ਹੈ, ਓਨਾ ਹੋਰ ਕੋਈ ਘਰ ਨਹੀਂ ਹੈ। ਇਹ ਸੱਚਾਈ ਹੈ। ਗੁਰੂ ਘਰ ਗਰੀਬ ਨਵਾਜ ਹੈ ਸਾਧ ਸੰਗਤ, ਇੱਥੇ ਗਰੀਬਾਂ ਨੂੰ ਨਵਾਜਿਆ ਜਾਂਦਾ ਹੈ, ਗਰੀਬਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਮਾਣ ਦਿੱਤਾ ਜਾਂਦਾ ਹੈ। ਦਾਸ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਤੁਸੀਂ ਸਾਰਾ ਹਿੰਦੁਸਤਾਨ ਘੁੰਮ ਲਓ, ਤੁਸੀਂ ਕਿਸੇ ਵੀ ਮੱਠ ਦਾ ਪੁਜਾਰੀ, ਮੰਦਰ ਦਾ ਪੁਜਾਰੀ, ਤੁਸੀਂ ਕਿਸੇ ਸ਼ੂਦਰ ਨੂੰ ਜਾਂ ਕਿਸੇ ਹੋਰ ਜਾਤੀ ਵਾਲੇ ਨੂੰ ਨਹੀਂ ਵੇਖੋਗੇ। ਉੱਥੇ ਬ੍ਰਾਹਮਣ ਹੀ ਪੁਜਾਰੀ ਹੋਵੇਗਾ। ਸ਼ੰਕਰਾਚਾਰੀਆ ਬਣਨਾ ਹੈ ਤੇ ਜਿਵੇਂ ਆਪਣੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਇਵੇਂ ਜਿਵੇਂ ਉਹਨਾਂ ਦੇ ਸ਼ੰਕਰਾਚਾਰੀਆ ਹੁੰਦੇ ਨੇ, ਤੇ ਉਹ ਵੀ ਸਾਧ ਸੰਗਤ ਬ੍ਰਾਹਮਣ ਹੀ ਬਣ ਸਕਦਾ ਹੈ, ਹੋਰ ਨਹੀਂ ਕੋਈ ਬਣ ਸਕਦਾ। ਇਸ ਕਰਕੇ ਐਡੀ ਵੱਡੀ ਮਹਿਮਾ ਸਤਿਗੁਰ ਦੇ ਘਰ ਦੀ ਸਾਧ ਸੰਗਤ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਜੁੜੀਏ। ਜੋ ਸਤਪੁਰਸ਼ਾਂ ਨੇ ਇਹ ਉਦਮ ਉਪਰਾਲਾ ਕੀਤਾ ਹੈ, ਜਿਵੇਂ ਬਾਬਾ ਜੀ ਪਹਿਲਾਂ ਬੋਲ ਰਹੇ ਸੀ ਬਾਬਾ ਰਾਜਵਿੰਦਰ ਸਿੰਘ ਜੀ ਦੇ ਬਾਰੇ। ਸੋ ਇਹ ਕੋਈ ਵਡਿਆਈ ਵਾਲੀ ਗੱਲ ਨਹੀਂ, ਸਾਧ ਸੰਗਤ ਤੇ ਬਹੁਤ ਐਕਟਿਵ ਰਹਿੰਦੇ ਆ ਮਹਾਂਪੁਰਸ਼, ਬਹੁਤ ਐਕਟਿਵ ਰਹਿੰਦੇ ਆ। ਦੇਖਿਆ ਪਿਛਲੇ ਕਾਫੀ ਸਮੇਂ ਤੋਂ ਦੇਖ ਰਹੇ ਹਾਂ, ਹਰੇਕ ਗੁਰਮਤਿ ਸਮਾਗਮ ਦੇ ਵਿੱਚ ਉਪਰਾਲਾ ਕਰਦੇ ਆ। ਸੰਗਤ ਸਾਥ ਥੋੜਾ ਦੇਵੇ ਭਾਵੇਂ ਬਹੁਤਾ ਦੇਵੇ, ਪਰ ਇਹ ਉਪਰਾਲੇ ਕਰਦੇ ਹੀ ਰਹਿੰਦੇ ਆ। ਇਸ ਕਰਕੇ ਵੱਡੇ ਭਾਗਾਂ ਦਾ ਸਦਕਾ ਸਾਧ ਸੰਗਤ ਆਪਾਂ ਸਤਿਗੁਰੂ ਦੇ ਘਰ ਦੀ ਹਾਜ਼ਰੀ ਭਰ ਰਹੇ ਹਾਂ। ਸਮਾਂ ਥੋੜਾ ਹੈ, ਇਸ ਕਰਕੇ ਕੋਈ ਲੰਮੀ ਵਿਚਾਰ ਆਪਾਂ ਨਹੀਂ ਪ੍ਰਾਰੰਭ ਕਰਦੇ। ਸੋ ਇੰਨੀ ਬੇਨਤੀ ਹੈ ਭਾਈ, ਬਹੁਤ ਵੱਡੀ ਕ੍ਰਾਂਤੀ ਹੋਈ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋ ਚੁੱਕਿਆ ਸੀ। ਮਹਾਰਾਜ ਨੇ ਸਾਰੇ ਵਰਨਾਂ ਨੂੰ, ਚੌ ਵਰਨਾਂ ਨੂੰ ਉਪਦੇਸ਼ ਦਿੱਤਾ, ਭਾਈ ਕੋਈ ਗਾਵੇ ਕੋ ਸੁਣੈ ਕੋ ਕਰੇ ਵਿਚਾਰ, ਜਿਹੜਾ ਸਾਰੀ ਸੰਗਤ ਵਾਸਤੇ ਸਾਂਝਾ ਉਪਦੇਸ਼ ਦਿੱਤਾ ਸੀ। ਸੋ ਆਪਾਂ ਨੂੰ ਤਾਂ ਪੜ੍ਹਨ ਦਾ ਹੁਕਮ ਹੀ ਨਹੀਂ ਸੀ, ਵਿੱਦਿਆ ਦਾ, ਧਾਰਮਿਕ ਵਿੱਦਿਆ ਦਾ ਅੱਖਰ ਵੀ ਨਹੀਂ ਪੜ੍ਹ ਸਕਦੇ ਸੀ ਆਪਾਂ। ਇਸ ਕਰਕੇ ਹੁਣ ਆਪਾਂ ਨੂੰ ਪੂਰੀ ਖੁੱਲ੍ਹ ਹੈ, ਆਪਾਂ ਜਿਵੇਂ ਮਰਜ਼ੀ ਸਾਧ ਸੰਗਤ ਬਾਣੀ ਦੀ ਵਿਚਾਰ ਕਰੀਏ, ਬਾਣੀ ਦੇ ਪਾਠੀ ਸਿੰਘ ਬਣੀਏ, ਕੋਈ ਭਾਵੇਂ ਕਥਾਵਾਚਕ ਬਣੇ। ਸੋ ਸਾਰਿਆਂ ਨੂੰ ਹੀ ਖੁੱਲ੍ਹਾ ਉਪਦੇਸ਼ ਗੁਰੂ ਦੇ ਘਰ ਦਾ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਸੰਗਤਾਂ ਹਾਜ਼ਰੀ ਭਰ ਰਹੇ ਹੋ, ਵੱਡੇ ਭਾਗਾਂ ਦਾ ਸਦਕਾ ਭਾਈ, ਆਓ ਜੁੜ ਕੇ ਬੈਠੋ, ਟਿਕ ਕੇ ਬੈਠੋ। ਜੋ ਬਾਕੀ ਦਾ ਸਮਾਂ ਹੈ ਉਹ ਮਹਾਂਪੁਰਸ਼ਾਂ ਕੋਲੋਂ ਆਪਾਂ ਸਰਵਣ ਕਰਨਾ ਹੈ। ਬੋਲਦਿਆਂ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਪਾਓ ਫਤਿਹ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ।